ਜੀ ਵੀਰਿਓ, ਭੈਰੋ ਮਾਜਰੇ ਗਰਾਊਂਡ 'ਚ ਪਹੁੰਚੇ ਆਪਾਂ ਮਿਹਨਤ ਲਾਉਣ। ਆਹ ਸਫਾਈ ਹੋ ਰਹੀ ਹੈ ਗਰਾਊਂਡ ਦੀ, ਮੁੰਡੇ ਲੱਗੇ ਹੋਏ ਆ ਸਫਾਈ ਕਰਨ।
ਅੰਦਰ ਵੀ ਦਿਖਾ ਦਿਓ ਜੀ ਅੱਧੇ ਹੈਂ, ਵੀਡੀਓ ਕੱਟ ਕੇ ਬਣਾ ਲਿਓ।
ਲੱਗੇ ਹੋਏ ਆ। ਇਸ ਤੋਂ ਬਾਅਦ ਲੱਗੂਗੀ ਮਿਹਨਤ ਸਫਾਈ ਤੋਂ ਬਾਅਦ। ਹਾਂਜੀ, ਪਹੁੰਚ ਗਏ ਗਰਾਊਂਡ 'ਚ ਆਪਾਂ, ਲਾ ਰਹੇ ਆ ਰਗੜਾ। ਰਗੜੇ ਤੋਂ ਬਾਅਦ ਲੱਗੂ ਮਿਹਨਤ। ਚੱਲ ਰਿਹਾ ਰਗੜਾ। ਲਓ ਜੀ, ਮਿਹਨਤ ਚੱਲ ਰਹੀ ਹੈ, ਸਪਾਟੇ ਚੱਲ ਰਹੇ ਆ, ਡੰਡ ਚੱਲ ਰਹੇ ਆ, ਆਹ ਸਪੀਡੀ ਡੰਡ ਲਾ ਰਹੇ ਆ। ਗਰਾਊਂਡ ਭੈਰੋ ਮਾਜਰਾ। ਆਹ ਖੜੇ ਆ ਸਾਡੇ ਗੋਲਡੀ ਜੀ।
ਕਾਲੇ ਬਾਈ, ਕਾਲੇ ਬਾਈ ਕੋਲ ਨੂੰ ਲੈ ਕੇ ਜਾ ਕੇ ਬਾਈ, ਚੈਨਲ ਸਬਸਕ੍ਰਾਈਬ ਕਰੋ ਸਾਰੇ ਸੱਜਣ ਪਿਆਰੇ ਮਿੱਤਰ।
ਆਹ ਆਪਣਾ ਕਾਲਾ ਵੀਰ ਰਾਏਪੁਰ ਤੋਂ, ਉਹ ਸੰਗਤੀ।
ਵੀਰ, ਕਿਆ ਕਹਿ ਸਕਦਾ ਅੱਜ ਦੀ ਗਰਮੀ ਬਾਰੇ ਹੈ?
ਕਾਲੇ ਵੀਰ, ਗਰਮੀ ਕਿੰਨੀ ਕਾ ਦੱਸੋ ਅੱਜ?
ਗਰਮੀ ਬਾਰੇ ਦੱਸੋ।
ਗਰਮੀ ਫੁੱਲ ਆ ਬਾਈ, ਗਰਮੀ ਫੁੱਲ ਬਟਾ ਫੁੱਲ। ਕਾਲਾ ਬੋਲ ਰਿਹਾ, ਗਰਮੀ ਫੁੱਲ ਆ ਜੀ।
ਹੁਮਸ ਵਾਲੀ ਗਰਮੀ ਆ, ਸਰੀਰ ਖੋਲ ਲੈਂਦੀ ਆ ਇਹ ਰੋਮ ਰੋਮ। ਜੀ। ਬਦਾਮ ਚੱਲ ਰਹੇ ਆ, ਮਿਹਨਤ ਤੋਂ ਬਾਅਦ ਰਗੜਾ। ਬੈਠੇ ਆ, ਬਦਾਮ ਪੀ ਰਹੇ ਆ।
ਉਹ ਬਾਉ ਬਿੰਦੂ ਜੂੰਦਾ ਰਹੇ ਸਵਾਦ ਲਿਆ।